ਐਲਾਨ ਕਰਦੇ ਨੇ ਇਹਨਾਂ ਨੇ ਤੇ ਉਹਦਾ ਗਰਾਊਂਡ ਲੈਵਲ ਤੇ ਜ਼ੀਰੋ ਇੰਪੈਕਟ ਆ, ਸਿਰਫ ਵੋਟਾਂ ਲਈ। ਤਾਦਾਦ ਇੰਨੀ ਵੱਧ ਗਈ ਆ ਕਿ ਕਰਾਊਡ ਤੇ ਮਤਲਬ ਹਰ ਰੋਡ ਤੇ ਜਾਮ ਦਾ ਸਾਹਮਣਾ ਕਰਨਾ ਪੈ ਰਿਹਾ ਆਮ ਲੋਕਾਂ ਨੂੰ। 347 ਸਮਥਿੰਗ ਉਹ ਬੱਸਾਂ ਅੱਜ ਵੀ ਤਾਜਪੁਰ ਰੋਡ ਤੇ ਜਾ ਕੇ ਦੇਖ ਲਓ, ਕਰੋੜਾਂ ਰੁਪਈਆ ਦੀ ਬੱਸਾਂ ਤੇ ਬਹੁਤ ਪਹਿਲੇ ਦੀ ਜਿਹੜੀ ਅਨਾਉਂਸਮੈਂਟ ਆ, ਉੱਥੇ ਸੜ ਰਹੀਆਂ ਨੇ। ਜਿਹੜੇ ਕਿ ਰੋਜ਼ਗਾਰ ਤੇ ਜਾਂਦੇ ਨੇ, ਜਿਹੜੇ ਆਫਿਸ ਫੈਕਟਰੀ 'ਚ ਕੰਮ ਕਰ ਰਹੇ ਨੇ, ਜੇ ਉਹਨਾਂ ਨੂੰ ਰੀਚ ਹੋਊਗੀ ਤਾਂ ਆਪ ਆਪਣਾ ਵਹੀਕਲ, ਜਿਹੜਾ ਪ੍ਰਾਈਵੇਟ ਵਹੀਕਲ ਆ, ਉਹਨੂੰ ਡ੍ਰੌਪ ਕਰੂਗਾ। ਜਿਹੜੇ ਮਜ਼ਦੂਰ ਲੁਧਿਆਣਾ ਪੰਜਾਬ 'ਚ ਆਪਣਾ ਜਿਹੜਾ ਵਾ ਨਾਰਮਲ ਜਿਹੜੇ ਲੋਕੀ ਨੇ, ਉਹਨਾਂ ਦੇ ਟੈਕਸ ਦੇ ਪੈਸੇ, ਟੈਕਸ ਪੇਅਰ ਦੇ ਪੈਸੇ ਨਾਲ, ਪਰ ਗਰਾਊਂਡ ਤੇ ਕਿੱਥੇ ਆ? ਕਿੱਥੇ ਗਰਾਊਂਡ ਤੇ? ਉਹ ਕਰੋੜਾਂ ਰੁਪਈਆ ਕਿਹਦੇ ਲੱਗੇ ਨੇ? ਨਾਭਾ ਰੋਡ ਤੇ ਜਿਹੜਾ ਤਾਜਪੁਰ ਰੋਡ ਤੇ, ਉਹਨੂੰ ਕਿਉਂ ਤੁਸੀਂ ਇੰਨਾ ਵੇਸਟ ਕਰ ਰਹੇ ਹੋ? ਬਹੁਤ ਮਿਹਨਤ ਦੀ ਕਮਾਈ ਆ, ਬਹੁਤ ਮਿਹਨਤ ਦੇ ਪੈਸੇ ਆ, ਟੈਕਸ ਪੇਅਰ ਦੇ ਪੈਸੇ।
ਐਂਬੂਲੈਂਸ ਆਈ ਸੀ ਤੇ ਆਟੋ ਖੜੇ ਹੋ ਜਾਂਦੇ ਆ ਸਾਰੇ ਕਾਫੀ।
ਗੱਲ ਪਤਾ ਕੀ, ਹੁਣ ਦੇਖੋ ਆਟੋ ਸਾਰੇ ਭਜਾ ਰਹੇ ਆ, ਇਹਨਾਂ ਦਾ ਚਲਾਨ ਵੀ ਕਰ ਰਹੇ ਆ ਆਟੋ।
ਆ ਜਿਹੜੀਆਂ ਬੈਟਰੀ ਵਾਲੀਆਂ ਗੱਡੀਆਂ ਇੰਨੀਆਂ ਕਰੋੜਾਂ ਦੇ ਹਿਸਾਬ ਨਾਲ ਗਈਆਂ, ਇਹਨਾਂ ਦੇ ਕਰਕੇ ਕੋਈ ਟ੍ਰੈਫਿਕ ਨਹੀਂ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਟ੍ਰੈਫਿਕ ਸਮੱਸਿਆਵਾਂ ਜਿਹੜੀਆਂ ਉਹ ਲਗਾਤਾਰ ਵਧ ਰਹੀਆਂ ਨੇ। ਸੋ ਟ੍ਰੈਫਿਕ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਦੇਖਣ ਨੂੰ ਮਿਲਦਾ ਹੈ। ਟ੍ਰੈਫਿਕ ਦੇ ਵਿੱਚ ਲੋਕ ਫਸਦੇ ਹੋਏ ਨਜ਼ਰ ਆਉਂਦੇ ਨੇ, ਪਰ ਅਗਰ ਟ੍ਰੈਫਿਕ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਈ ਬੱਸਾਂ ਜਿਹੜੀਆਂ ਉਹ ਚਾਲੂ ਕੀਤੀਆਂ ਗਈਆਂ ਸਨ। ਸੋ ਦੱਸ ਦਈਏ ਕਿ 347 ਈ ਬੱਸਾਂ ਜਿਹੜੀਆਂ ਉਹ ਚਾਲੂ ਕੀਤੀਆਂ ਗਈਆਂ ਸੀ। ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਉਹ ਸਾਂਝਾ ਕਰਾ ਰਹੇ ਹਾਂ ਲੁਧਿਆਣਾ ਮਹਾਨਗਰ ਦੀਆਂ, ਜਿੱਥੇ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਆਪਣਾ ਤੀਜਾ ਬਜਟ ਪੇਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆਵਾਂ ਨੂੰ ਲੈ ਕੇ 347 ਬੱਸਾਂ ਲਾਗੂ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਦੱਸ ਦਈਏ ਕਿ ਅਗਰ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਕਈ ਜ਼ਿਲ੍ਹੇ ਜਿਹੜੇ, ਅਗਰ ਲੁਧਿਆਣਾ ਮਹਾਨਗਰ ਦੇ ਗੱਲ ਕਰੀਏ, ਲੁਧਿਆਣਾ ਮਹਾਨਗਰ ਦੇ ਵਿੱਚ ਕਈ ਇੱਦਾਂ ਦੇ ਚੌਕ ਜਿਹੜੇ ਨੇ, ਜੇ ਚੌਕਾਂ ਦੇ ਵਿੱਚ ਟ੍ਰੈਫਿਕ ਦੀਆਂ ਸਮੱਸਿਆਵਾਂ ਜਿਹੜੀਆਂ ਕਾਫੀ ਦੇਖਣ ਨੂੰ ਮਿਲਦੀਆਂ ਨੇ। ਸੋ ਪੰਜਾਬ ਦੇ ਵਿੱਚ ਜਿਹੜੀ 347 ਈ ਬੱਸਾਂ ਜਿਹੜੀਆਂ ਲਾਗੂ ਕੀਤੀਆਂ ਗਈਆਂ ਸੀ, ਸੋ ਜਿਹਦੇ ਵਿੱਚ ਦੱਸ ਦਈਏ ਕਿ ਜਿਹੜੇ ਬੱਸਾਂ ਜਿਹੜੀਆਂ ਸੀਗੀਆਂ ਉਹ ਜਲੰਧਰ ਦੇ ਵਿੱਚ, ਪਟਿਆਲਾ, ਫਗਵਾੜਾ ਤਾਂ ਅੰਮ੍ਰਿਤਸਰ ਦੇ ਵਿੱਚ ਕਈ ਜਿਹੜੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਜਿਹੜੀਆਂ ਈ ਬੱਸਾਂ ਜਿਹੜੀਆਂ ਉਹ ਚਾਲੂ ਕੀਤੀਆਂ ਗਈਆਂ ਸਨ। ਸੋ ਜਿਹਦੇ ਵਿੱਚ ਤੀਜਾ ਬਜਟ ਜਿਹੜਾ ਉਹਨਾਂ ਵੱਲੋਂ ਪੇਸ਼ ਕੀਤਾ ਗਿਆ ਤਾਂ ਉਸ ਦੇ ਵਿੱਚ ਉਹਨਾਂ ਵੱਲੋਂ ਇਹ ਗੱਲ ਵੀ ਜਿਹੜੀ ਆਖੀ ਗਈ ਸੀਗੀ ਕਿ ਜਿਹੜੀ ਟ੍ਰੈਫਿਕ ਦੀ ਸਮੱਸਿਆਵਾਂ ਹੁੰਦੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਦੇਖਦੇ ਹੋਏ 347 ਈ ਬੱਸਾਂ ਜਿਹੜੀਆਂ ਚਾਲੂ ਕੀਤੀਆਂ ਗਈਆਂ ਸੀ। ਪਰ ਦੱਸ ਦਈਏ ਕਿ ਇਹਦੇ ਵਿੱਚ ਅਗਰ ਆਟੋ ਚਾਲਕਾਂ ਦੀ ਗੱਲ ਕਰੀਏ ਤਾਂ ਆਟੋ ਜਿਹੜੇ ਡੀਜ਼ਲ, ਪੈਟਰੋਲ ਤਾਂ ਸੀਐਨਜੀ ਆਟੋ ਜਿਹੜੇ ਨੇ ਜਾਂ ਈ ਰਿਕਸ਼ੇ ਜਿਹੜੇ ਨੇ, ਬੈਟਰੀ ਈ ਰਿਕਸ਼ਾ ਜਿਹੜਾ ਵਾ, ਜਿਹੜਾ ਈ ਰਿਕਸ਼ਾ ਆਟੋ ਨੇ ਉਹਨਾਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ 347 ਬੱਸਾਂ ਦੇ ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਕਾਫੀ ਭਾਰੀ ਨੁਕਸਾਨ ਵੀ ਸਹਿਣਾ ਪਊਗਾ। ਤਾਂ ਜਿਹਦੇ ਵਿੱਚ ਕਿਉਂਕਿ ਅਗਰ ਲੁਧਿਆਣੇ ਦੀ ਹਰ ਸੜਕਾਂ ਦੀ ਗੱਲ ਕਰੀਏ ਤਾਂ ਹਰ ਸੜਕਾਂ ਦੇ ਵਿੱਚ ਹਜ਼ਾਰਾਂ ਤੋਂ ਵੱਧ ਜਿਹੜੇ ਆਟੋ ਨੇ, ਈ ਰਿਕਸ਼ੇ ਨੇ ਜਿਹੜੇ ਚੱਲਦੇ ਨੇ, ਤਾਂ ਉਹ ਬੱਸਾਂ ਚਾਲੂ ਹੋਣ ਕਰਕੇ ਕਿਤੇ ਨਾ ਕਿਤੇ ਲੱਗਦਾ ਕਿ ਬੱਸਾਂ ਚਾਲੂ ਹੋਣ ਤੋਂ ਬਾਅਦ ਕਿ ਟ੍ਰੈਫਿਕ ਦੇ ਵਿੱਚ ਕਾਫੀ ਘਾਟਾ ਨਜ਼ਰ ਆਊਗਾ, ਕਿਉਂਕਿ ਹੁਣ ਲੁਧਿਆਣਾ ਦੇ ਵਿੱਚ ਟ੍ਰੈਫਿਕ ਦੇ ਵਿੱਚ ਵਾਧਾ ਕਾਫੀ ਨਜ਼ਰ ਆਉਂਦਾ ਹੈ। ਪਰ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣਾ ਸਮਰਾਲਾ ਚੌਕ ਤੇ ਇਸ ਟਾਈਮ ਮੌਜੂਦ ਹੈ, ਜਿੱਥੇ ਅਗਰ ਟ੍ਰੈਫਿਕ ਦੀ ਗੱਲ ਕਰੀਏ ਤਾਂ ਕਾਫੀ ਟ੍ਰੈਫਿਕ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਪਰ ਸਰਕਾਰਾਂ ਵੱਲੋਂ ਜਦੋਂ ਬੱਸਾਂ ਜਿਹੜੀਆਂ ਚਾਲੂ ਕੀਤੀਆਂ ਗਈਆਂ ਸੀ, ਸੋ ਦੱਸ ਦਈਏ ਕਿ ਉਸ ਤੋਂ ਪਹਿਲਾਂ ਵੀ ਕੁਝ ਬੱਸਾਂ ਜਿਹੜੀਆਂ ਨੇ ਲੁਧਿਆਣਾ ਦੇ ਵਿੱਚ ਹੀ ਜਿਹੜੀਆਂ ਕੰਡਮ ਹੋ ਗਈਆਂ ਨੇ। ਕਰੋੜਾਂ ਰੁਪਈਆ ਦਾ ਪ੍ਰੋਜੈਕਟ ਜਿਹੜਾ ਉਹ ਵੀ ਕੁਝ ਬੱਸਾਂ ਜਿਹੜੀਆਂ ਉਹ ਵੀ ਤਸਵੀਰਾਂ ਤੁਹਾਨੂੰ ਸਾਂਝਾ ਕਰਾਵਾਂਗੇ, ਜਿਹੜੀਆਂ ਬੱਸਾਂ ਉਹ ਵੀ ਈ ਬੱਸਾਂ ਸੀਗੀਆਂ, ਸੋ ਉਹ ਵੀ ਬੱਸਾਂ ਕੰਡਮ ਹੋ ਗਈਆਂ। ਸੋ ਇਸ ਤੋਂ ਬਾਅਦ 347 ਨਵੀਆਂ ਬੱਸਾਂ ਜਿਹੜੀਆਂ ਉਹ ਲਾਗੂ ਕੀਤੀਆਂ ਗਈਆਂ ਸਨ, ਜਿਸ ਦੇ ਵਿੱਚ ਟ੍ਰੈਫਿਕ ਦੇ ਵਿੱਚ ਕਾਫੀ ਦਿੱਕਤਾਂ ਦਾ ਜਿਹੜਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਸੀਗਾ, ਉਹ ਨਹੀਂ ਕਰਨਾ ਪਊਗਾ। ਪਰ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਤਾਂ ਸਮਾਜ ਸੇਵੀ ਸਾਡੇ ਨਾਲ ਖੜੇ ਨੇ। ਸੌਰਵ ਜੀ, ਗੱਲਬਾਤ ਕਰਦੇ। ਸੌਰਵ ਜੀ, ਕੀ ਲੱਗਦਾ ਕਿ ਟ੍ਰੈਫਿਕ ਨਿਯਮ ਜਾਂ ਟ੍ਰੈਫਿਕ ਦੀ ਕਾਫੀ ਧੱਜੀਆਂ ਉਡਾਉਣ ਨੂੰ ਜਿਹੜੇ ਲੋਕ ਉਹ ਤਿਆਰ ਰਹਿੰਦੇ ਨੇ, ਕਿਉਂਕਿ ਟ੍ਰੈਫਿਕ ਦੇ ਵਿੱਚ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਮੇਰਾ ਨਮਸਕਾਰ, ਜੈ ਹਿੰਦ, ਜੈ ਭਾਰਤ, ਜੈ ਪੰਜਾਬ, ਨੰਬਰ 1 ਪੰਜਾਬ। ਦੇਖੋ ਨਿਤਿਨ ਜੀ, ਗੱਲ ਕਰੀਏ ਟ੍ਰੈਫਿਕ ਦਾ, ਲੁਧਿਆਣਾ ਪੰਜਾਬ, ਜਿਹੜਾ ਲੁਧਿਆਣਾ ਆਪਣਾ ਮੈਨਚੈਸਟਰ ਆ, ਮੈਨਚੈਸਟਰ ਆ, ਪੂਰੇ ਪੰਜਾਬ ਨੂੰ ਸਾਡੇ ਪ੍ਰੈਜ਼ੈਂਟ ਕਰ ਰਿਹਾ। But traffic the day by ਡੇ ਜੋ ਹਾਲਾਤ ਹੋ ਰਹੇ ਨੇ, ਉਹ ਹੈਵੀ ਤੋਂ ਹੈਵੀ ਵੱਧ ਰਹੇ ਨੇ। ਹੁਣ ਅਸੀਂ ਉੱਤੇ ਧਿਆਨ ਬਿਲਕੁਲ ਨਹੀਂ ਦੇ ਰਹੇ ਹਾਂ। ਸਰਕਾਰਾਂ ਆਉਂਦੀਆਂ ਨੇ, ਲੱਖਾਂ ਕਰੋੜਾਂ ਦੇ ਬਜਟ ਐਲਾਨ ਕਰਦੇ ਨੇ ਇਹਨਾਂ ਨੇ, ਤੇ ਉਹਦਾ ਗਰਾਊਂਡ ਲੈਵਲ ਤੇ ਜ਼ੀਰੋ ਇੰਪੈਕਟ ਆ। ਸਿਰਫ ਵੋਟਾਂ ਲਈ ਇਹਨਾਂ ਨੇ ਜਨਤਾ ਨੂੰ ਮੂਰਖ ਬਣਾਉਣ ਦਾ ਕੰਮ ਕੀਤਾ ਹੋਇਆ। ਤੁਸੀਂ ਲੁਧਿਆਣੇ ਦੇ ਵਿੱਚ ਹਰ ਚੌਂਕ ਦੇ ਵਿੱਚ ਜਾ ਕੇ ਤੁਸੀਂ ਦੇਖ ਲਓ, ਜਿਹੜੇ ਟੈਂਪੂ ਨੇ ਅੱਜ ਕੱਲ੍ਹ ਦੇ, ਜਿਹੜੇ ਟੈਂਪੂ ਚੱਲ ਰਹੇ ਨੇ, ਇਹਨਾਂ ਮਤਲਬ ਤਾਦਾਦ ਇੰਨੀ ਵੱਧ ਗਈ ਆ ਕਿ ਕਰਾਊਡ ਤੇ ਮਤਲਬ ਹਰ ਰੋਡ ਤੇ ਜਾਮ ਦਾ ਸਾਹਮਣਾ ਕਰਨਾ ਪੈ ਰਿਹਾ ਆਮ ਲੋਕਾਂ ਨੂੰ। ਹੁਣ ਕੁਝ ਟਾਈਮ ਪਹਿਲਾਂ ਮਾਨ ਸਰਕਾਰ ਨੇ ਆਪਣੇ ਇਲੈਕਟ੍ਰਿਕ ਬੱਸਾਂ ਸ਼ੁਰੂਆਤ ਕੀਤੀ ਸੀ, 347 ਸਮਥਿੰਗ ਉਹ ਬੱਸਾਂ ਅੱਜ ਵੀ ਤਾਜਪੁਰ ਰੋਡ ਤੇ ਜਾ ਕੇ ਦੇਖ ਲਓ, ਕਰੋੜਾਂ ਰੁਪਈਆ ਦੀ ਬੱਸਾਂ ਤੇ ਬਹੁਤ ਪਹਿਲੇ ਦੀ ਜਿਹੜੀ ਅਨਾਉਂਸਮੈਂਟ ਆ, ਉੱਥੇ ਸੜ ਰਹੀਆਂ ਨੇ। ਉਹ ਪੈਸਾ ਕਿਹਦਾ ਵਾ? ਆਮ ਜਨਤਾ ਦੀ। ਕਿਹਦੀ ਕਮਾਈ ਆ? ਆਮ ਜਨਤਾ ਦੀ। ਇਹ ਲੋਕੀ ਸੀਟ ਤੇ ਬੈਠ ਕੇ ਸਿਰਫ ਹਵਾ ਹਵਾਈ ਬਾਜੀ ਤੇ ਕੰਮ ਕਰਨਾ।
ਹੁਣ ਸੌਰਵ ਜੀ, ਵਿਧਾਨ ਸਭਾ ਦੇ ਵਿੱਚ 347 ਈ ਬੱਸਾਂ ਜਿਹੜੀਆਂ ਉਹ ਪੂਰੇ ਪੰਜਾਬ ਭਰ ਦੇ ਵਿੱਚ ਉਹ ਲਾਗੂ ਕੀਤੀਆਂ ਗਈਆਂ, ਜਿਹਦੇ ਵਿੱਚ ਉਹ ਬੱਸਾਂ ਮਤਲਬ ਚਲਾਈ ਜਾਣਗੀਆਂ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ ਟ੍ਰੈਫਿਕ ਦੇ ਵਿੱਚ ਕਾਫੀ ਜਿਹੜੀ ਮੁਸ਼ਕਲਾਂ ਆਉਂਦੀਆਂ ਸੀਗੀਆਂ ਲੋਕਾਂ ਨੂੰ, ਉਹ ਕਿਤੇ ਨਾ ਕਿਤੇ ਖਤਮ ਹੁੰਦੀ ਨਜ਼ਰ ਆਊਗੀ।
ਦੇਖੋ, ਕੁਛ ਨਹੀਂ ਹੋਣਾ ਗਰਾਊਂਡ ਲੈਵਲ ਤੇ। ਕੀ 1947 2047 ਵਿੱਚ ਜਾ ਕੇ ਆਉਣਗੀਆਂ? ਆਪਾਂ ਅਨਾਉਂਸਮੈਂਟ ਕਰਤੀ, ਜੇ ਪਹਿਲਾਂ ਹੀ ਜਿਹੜੀ ਚੱਲ ਰਹੀ ਸੀ ਉਹਨੂੰ ਚਲਾਇਆ ਕਿਉਂ ਨਹੀਂ ਗਿਆ?
ਉੱਥੇ ਕਿਉਂ ਨਹੀਂ? ਜਿਹੜਾ ਕੰਡਮ ਪਿਆ ਹੋਇਆ ਕਰੋੜਾਂ ਰੁਪਈਆ ਦਾ, ਜਿਹੜਾ ਬੱਸਾਂ ਪਈਆਂ ਹੋਈਆਂ, ਉਹ ਕੰਡਮ ਕਿਹਦੇ ਪੈਸੇ ਆ? ਜਨਤਾ ਦੇ ਪੈਸੇ ਆ। ਮਿਹਨਤ ਦੇ ਨਾਲ 12 ਘੰਟੇ ਜਿਹੜੇ ਕੰਮ ਕਰਦੇ ਨੇ ਜਿਹੜੇ ਮਜ਼ਦੂਰ ਲੁਧਿਆਣਾ ਪੰਜਾਬ 'ਚ ਆਪਣਾ ਜਿਹੜਾ ਵਾ ਨੋਰਮਲ ਜਿਹੜੇ ਲੋਕੀ ਨੇ, ਉਹਨਾਂ ਦੇ ਟੈਕਸ ਦੇ ਪੈਸੇ, ਟੈਕਸ ਪੇਅਰ ਦੇ ਪੈਸੇ ਨਾਲ। ਪਰ ਗਰਾਊਂਡ ਤੇ ਕਿੱਥੇ ਆ? ਕਿੱਥੇ ਗਰਾਊਂਡ ਤੇ? ਉਹ ਕਰੋੜਾਂ ਰੁਪਈਆ ਕਿਹਦੇ ਲੱਗੇ ਨੇ? ਬਰਬਾਦ ਹੋ ਰਹੇ ਨੇ। ਪੰਜਾਬ ਦੀ ਮਿਹਨਤ ਦੀ ਕਮਾਈ ਇੱਦਾਂ ਟੱਬੇ 'ਚੋਂ ਖੂਹ 'ਚ ਰੋੜ ਰਹੇ ਨੇ, ਮਤਲਬ ਉਹਨੂੰ ਦੇਖਣ ਲਈ ਕੋਈ ਨਹੀਂ ਆ। ਅਸੀਂ ਰੋਜ਼ ਨਵਾਂ, ਹੁਣ ਵੀ ਚੀਮਾ ਸਾਹਿਬ ਨੇ, ਮਾਨ ਸਰਕਾਰ ਦੇ ਜਿਹੜੇ ਮੰਤਰੀ ਨੇ, ਉਹਨਾਂ ਨੇ ਜਿਹੜਾ ਅਨਾਉਂਸਮੈਂਟ ਕੀਤੀ ਆ 347 ਬੱਸਾਂ, ਇਹ ਬੱਸਾਂ ਆਉਣਗੀਆਂ ਕਦ? ਕਦ ਆਉਣਗੀਆਂ? ਆਪਾਂ ਕੀ ਗਰਾਊਂਡ ਤੇ ਕੰਮ ਕਰਨਗੇ?
ਬਿਲਕੁਲ, ਪਰ ਇਹ ਬੱਸਾਂ ਜਿਹੜੀਆਂ ਲਾਗੂ ਤਾਂ ਕਰ ਦਿੱਤੀਆਂ ਗਈਆਂ, ਉਹਨਾਂ ਵੱਲੋਂ ਚਾਲੂ ਕਰ ਦਿੱਤੀਆਂ ਗਈਆਂ, ਕਹਿੰਦੇ ਵੀ ਸ਼ਹਿਰ ਦੇ ਵਿੱਚ ਆਉਣਗੀਆਂ, ਜਿਹਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਜਿਹੜੀ ਲੋਕਾਂ ਨੂੰ ਹੁੰਦੀ ਉਹਦੇ ਵਿੱਚ ਖਤਮ ਹੋ ਗਈ। ਪਰ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਵੀ ਹਰ ਲੁਧਿਆਣੇ ਦੀ ਅਗਰ ਗੱਲ ਕਰੀਏ ਮਹਾਨਗਰ ਦੀ, ਤਾਂ ਲੁਧਿਆਣਾ ਮਹਾਨਗਰ ਦੇ ਵਿੱਚ ਕਈ ਚੌਕ ਇਦਾਂ ਦੇ ਬਣੇ ਨੇ ਜੇ ਚੌਕਾਂ ਦੇ ਵਿੱਚ ਆਟੋ ਈ ਰਿਕਸ਼ੇ ਜਿਹੜੇ ਨੇ ਉਹਨਾਂ ਦਾ ਪੂਰਾ ਜਮਵਾੜਾ ਜਿਹੜਾ ਖੜਾ ਹੁੰਦਾ, ਸੋ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਜਿਹੜੀ ਬੱਸਾਂ ਆਉਣਗੀਆਂ ਤੇ ਉਹਦੇ ਵਿੱਚੋਂ ਲੋਕਾਂ ਨੂੰ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਉਹ ਕਿਤੇ ਨਾ ਕਿਤੇ ਨਹੀਂ ਕਰਨੀ ਪੈਣੀ।
ਦੇਖੋ, ਇੱਦਾਂ ਇਹ ਜਿਹੜਾ ਇਸ਼ੂ ਆ ਮੇਨ, ਉਹ ਸਾਡੇ ਕੰਮ ਦੇ ਉੱਪਰ ਜਿਹੜਾ ਜਮਾਵੜਾ ਹੀ ਨਾ ਹੈ ਈ ਟੈਂਪੂ ਦਾ। ਪਰ ਬੱਸਾਂ ਦੇ ਨਾਲ ਕੀ ਹੋਊਗਾ ਕਿ ਜਿਹੜਾ ਟ੍ਰੈਫਿਕ ਆ, ਡੇ ਬਾਈ ਡੇ ਸਾਡਾ ਲੁਧਿਆਣੇ ਦੀ ਟ੍ਰੈਫਿਕ ਵੱਧ ਰਹੀ ਆ, ਉਹਦਾ ਕੀ ਹੋਊਗਾ? ਘਟੂਗਾ। ਜਾਂ ਲੋਕਾਂ ਨੂੰ ਰੀਚ ਹੋਊਗੀ ਕਿਤੇ ਆਫਿਸ ਜਾਣ ਲਈ, ਕਿਤੇ ਕਿਤੇ ਜਾਣ ਲਈ, ਤਾਂ ਆਪਣਾ 10 ਰੁਪਈਆ ਦੇ ਕੇ ਬੰਦਾ ਉੱਥੇ ਪਹੁੰਚੂਗਾ। ਆਪਣਾ ਜੋ ਪ੍ਰਾਈਵੇਟ ਕਨਵੈਂਸ ਆ ਉਹਨੂੰ ਉਹ ਡਰੋਪ ਕਰੂਗਾ। ਪਰ ਇੱਥੇ ਅਸੀਂ ਕੰਮ ਕਰਾਂਗੇ ਗਰਾਊਂਡ ਲੈਵਲ ਤੇ ਤਾਂ। ਸਮਾਰਟ ਸਿਟੀ ਲੁਧਿਆਣਾ ਕਿੱਥੇ ਆ? ਕਿੱਥੇ ਕੰਮ ਕਰ ਰਹੇ ਆ? ਹਵਾਈਬਾਜੀ ਮੰਤਰੀ ਜਿੰਨੇ ਵੀ, ਕੋਈ ਕੰਮ ਨਹੀਂ ਆ ਗਰਾਊਂਡ ਲੈਵਲ ਤੇ। ਐਂਡ ਯੂਜ਼ਰ ਤੁਸੀਂ ਦੇਖੋ, ਆਮ ਜਨਤਾ ਜਿਹੜੀ ਸਾਡੀ ਆ, ਆਮ ਜਨਤਾ ਪਰੇਸ਼ਾਨ ਹੀ ਹੋ ਰਹੀ ਆ, ਚਾਹੇ ਟ੍ਰੈਫਿਕ ਨੂੰ ਲੈ ਕੇ ਲੈ ਲਓ ਜਾਂ ਕਿਸੇ ਚੀਜ਼ ਨੂੰ ਲੈ ਕੇ ਲੈ ਲਓ। ਉਹਦੇ ਤੇ ਗਰਾਊਂਡ ਲੈਵਲ ਤੇ ਸਾਰੇ ਅਫਸਰਾਂ ਨੂੰ ਕੰਮ ਕਰਨਾ ਪੈਣਾ। ਜਿਹੜੇ ਵੀ ਪੋਲੀਟੀਸ਼ੀਅਨ ਨੇ, ਹਵਾਬਾਜ਼ੀ 'ਚ ਕੰਮ ਨਾ ਕਰਨ। ਤੁਹਾਡੀ ਰੋਟੀ ਚੱਲ ਰਹੀ ਆ ਗੱਡੀਆਂ 'ਚ ਬੈਠ ਕੇ, ਚਾਰ ਤੁਸੀਂ ਸਿਕਿਉਰਿਟੀ ਗਾਰਡ 50 ਪਿੱਛੇ ਲਾਇਆ, ਅੱਗੇ ਲਾਇਆ, ਲੇਕਿਨ ਆਮ ਜਨਤਾ ਉਹ ਰੋਡ ਤੇ ਧੁੱਪ, ਠੀਕ ਹੈ, ਇੰਨੀ ਧੁੱਪ ਦੇ ਵਿੱਚ ਖੜ ਕੇ ਆਪਣਾ ਜਿਹੜਾ ਵਾ ਸਭ ਕੁਝ ਜਿੰਨੇ ਇੰਨੀ ਮਿਹਨਤ ਨਾਲ ਪਸੀਨੇ ਡਰੋਪ ਕਰ ਰਹੇ ਨੇ, ਉੱਥੇ ਕੰਮ ਨਹੀਂ ਹੋ ਰਿਹਾ।
ਬਿਲਕੁਲ, ਜਿੱਦਾਂ ਤੁਸੀਂ ਕਿਹਾ ਮੈਨਚੈਸਟਰ ਆਫ ਪੰਜਾਬ, ਨੰਬਰ 1 ਪੰਜਾਬ, ਕੀ ਚੀਜ਼ ਸੋਚ ਕੇ ਜਿਹੜੀ ਗੱਲ ਆਖੀ?
ਬਿਲਕੁਲ।
ਜਿੱਦਾਂ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਗਰਾਊਂਡ ਲੈਵਲ ਦੇ ਉੱਤੇ ਕੰਮ ਵੀ ਨਹੀਂ ਹੋ ਰਿਹਾ, ਲੋਕਾਂ ਨੂੰ ਦਿੱਕਤਾਂ ਵੀ ਕਰਨੀਆਂ ਪੈ ਰਹੀਆਂ, ਸਾਹਮਣਾ ਕਰਨਾ ਪੈ ਰਿਹਾ, ਤੇ ਮੈਨਚੈਸਟਰ ਆਫ ਪੰਜਾਬ, ਨੰਬਰ 1 ਪੰਜਾਬ ਦੀ ਵੀ ਗੱਲ ਤੁਸੀਂ ਕਹੀ।
ਦੇਖੋ, ਸਭ ਤੋਂ ਚੀਜ਼ਾਂ ਜਿਹੜੀ ਤੁਸੀਂ ਬਹੁਤ ਵਧੀਆ ਪਹਿਲੀ ਚੱਕ ਰਹੇ ਹੋ ਨਿਤਿਨ ਜੀ, ਸਮਾਜ 'ਚ ਬਹੁਤ ਰਿਪੋਰਟਰ ਨੇ ਪਰ ਇਹੋ ਜਿਹੇ ਮੁੱਦੇ ਬਹੁਤ ਘੱਟ ਰਿਪੋਰਟਰ ਚੱਕਦੇ ਨੇ। ਨਿਤਿਨ ਜੀ, ਜਿਹੜਾ ਟ੍ਰੈਫਿਕ ਆ ਉਹ ਬੇਸਿਕ ਨੀਡਸ ਆ, ਬੇਸਿਕ ਨੀਡਸ ਆ, ਜਿਹਨੂੰ ਆਪਾਂ ਜਾਂ ਤੁਹਾਡੇ ਕੋਲ ਸਟਾਫ ਦੀ ਕਮੀ ਆ ਜਾਂ ਸਾਡੇ ਪੁਲਿਸ ਮੁਲਾਜ਼ਮ ਮਿਹਨਤ ਕਰਦੇ ਨੇ, ਲੇਕਿਨ ਉਹਨੂੰ ਹੋਰ ਸੁਚਾਰੂ ਢੰਗ ਨਾਲ ਕਰਾਉਣ ਦੀ ਲੋੜ ਆ, ਠੀਕ ਆ। ਤੇ ਸਾਨੂੰ ਚਾਹੀਦਾ ਜੇ ਸਟਾਫ ਦੀ ਘਾਟ ਆ ਤਾਂ ਉਹਨੂੰ ਦੋ ਚਾਰ ਬੰਦੇ ਹੋਰ ਵਧਾਓ। ਸਾਡੇ ਯੂਥ ਜਿਹੜੇ ਆ ਬੇਰੁਜ਼ਗਾਰ ਨੇ, ਤੁਸੀਂ ਉਹਨਾਂ ਨੂੰ ਅਪਾਇੰਟ ਕਰੋ, ਤੁਸੀਂ ਭਰਤੀ ਕਰੋ, ਕਿਉਂ ਨਹੀਂ ਟ੍ਰੈਫਿਕ ਸਾਡਾ ਸਹੀ ਹੋਊਗਾ? ਬੇਸਿਕ ਜਿਹੜੇ ਨੀਡਸ ਨੇ, ਜਦ ਬੰਦਾ ਸਮੂਥਲੀ ਇੱਕ ਡੈਸਟੀਨੇਸ਼ਨ ਤੋਂ ਦੂਜੇ ਡੈਸਟੀਨੇਸ਼ਨ ਜਾਣ ਲਈ ਕੁਝ ਸਮੇਂ ਸੈਕਿੰਡਾਂ ਦੇ ਵਿੱਚ ਪਹੁੰਚੂਗਾ, ਤਾਂ ਵਪਾਰ, ਫੈਕਟਰੀ ਦੇ ਕੰਮ, ਆਮ ਜਨਤਾ ਬਿਮਾਰ ਜੇ ਕੋਈ, ਮਤਲਬ ਸਾਰੇ ਰੀਚ ਆਸਾਨ ਹੋਊਗਾ ਤਾਂ ਗਰੋਥ ਆਟੋਮੈਟਿਕ ਹੋਊਗੀ।
ਪਰ ਜਿੱਦਾਂ ਤੁਸੀਂ ਰੋਜ਼ਗਾਰ ਦੀ ਗੱਲ ਕੀਤੀ ਸੌਰਵ ਜੀ, ਕੀ ਲੱਗਦਾ ਨਹੀਂ ਹੈਗਾ ਵੀ ਜਦੋਂ ਬੱਸਾਂ ਚਾਲੂ ਹੋਣਗੀਆਂ ਤੇ ਜਿਹੜੇ ਈ ਰਿਕਸ਼ੇ ਨੇ ਜਾਂ ਆਟੋ ਚਾਲਕ ਨੇ ਉਹਨਾਂ ਦੇ ਉੱਤੇ, ਉਹਨਾਂ ਦੇ ਕੰਮਾਂ ਕਾਰਾਂ ਤੇ ਇਫੈਕਟ ਪਊਗਾ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਸਾਰੀ ਦਿਹਾੜੀ ਮਜ਼ਦੂਰੀ ਕਰਨ ਤੋਂ ਬਾਅਦ ਸ਼ਾਮ ਨੂੰ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਰੋਟੀ ਉਹ ਬਣਦੀ ਹੈ?
ਦੇਖੋ ਨਿਤਿਨ ਜੀ, ਬਿਲਕੁਲ ਗਲਤ ਗੱਲ ਆ। ਜੇ ਬੱਸਾਂ ਆਉਣਗੀਆਂ, ਉਹਦੇ ਨਾਲ ਇਫੈਕਟ ਕੀ ਹੋਊਗਾ? ਕਰਾਊਡ ਜਿਹੜੀ ਵੱਧ ਰਹੀ ਆ, ਡੇ ਬਾਈ ਡੇ ਵੱਧ ਰਹੀ ਆ, ਤੇ ਇੱਦਾਂ ਮਤਲਬ ਨਹੀਂ ਹੈ ਕਿਸੇ ਦੀ ਰੋਟੀ ਖੋਈ ਜਾਊਗੀ। ਜਿਹੜੇ ਜੀ ਸਰਵਿਸ ਬੰਦੇ ਨੇ, ਜਿਹੜੇ ਕਿ ਰੋਜ਼ਗਾਰ ਤੇ ਜਾਂਦੇ ਨੇ, ਜਿਹੜੇ ਆਫਿਸ ਫੈਕਟਰੀ 'ਚ ਕੰਮ ਕਰ ਰਹੇ ਨੇ, ਜੇ ਉਹਨਾਂ ਨੂੰ ਰੀਚ ਹੋਊਗੀ ਤਾਂ ਆਪ ਆਪਣਾ ਵਹੀਕਲ, ਜਿਹੜਾ ਪ੍ਰਾਈਵੇਟ ਵਹੀਕਲ ਆ, ਉਹਨੂੰ ਡਰੋਪ ਕਰੂਗਾ, ਸਿਰਫ ਅਰਜੈਂਟ ਨੀਡ ਤੇ ਕੰਮ ਕਰੂਗਾ, ਲੈ ਕੇ ਜਾਊਗਾ। ਜੇ ਟਰਾਂਸਪੋਰਟ ਸਿਸਟਮ ਅਸੀਂ ਵਧੀਆ ਬਣਾ ਦਈਏ ਤਾਂ ਜਿੰਨਾ ਕਰਾਊਡ ਹੈ, ਜੋ ਪ੍ਰਾਈਵੇਟ ਬਾਈਕਸ ਜਾਂ ਸਮਥਿੰਗ ਕਾਰ ਯੂਜ਼ ਕਰ ਰਹੇ ਨੇ, ਉਹ ਫਿਰ ਡਰੋਪ ਕਰ ਦੇਣਗੇ। ਗੱਲ ਸਮਝ ਰਹੇ ਹੋ ਨਾ? ਤੇ ਇਸ ਚੀਜ਼ ਨੀਡ ਆ ਹੁਣ ਦੀ, ਕਿਉਂਕਿ ਕਰਾਊਡ ਵੱਧ ਰਿਹਾ ਤੇ ਕਰਾਊਡ ਨੂੰ ਸਭ ਤੋਂ ਮੋਸਟਲੀ ਜਿਹੜਾ ਵਾ ਸਾਡਾ ਨਾ ਕਈ ਇੱਥੋਂ ਯੂਨਿਟਾਂ ਬੜੀ ਚੀਜ਼ਾਂ ਨਾ ਡਰੋਪ ਇੱਥੋਂ ਨਾ ਜਾ ਰਹੀਆਂ ਹੋਰ ਸਟੇਟਾਂ 'ਚ, ਹੋਰ ਸਟੇਟਾਂ ਜਾ ਰਹੀਆਂ। ਉਹ ਮੇਨ ਕਾਰਨ ਆ ਸਾਡਾ ਇੱਥੇ ਨਾ ਏਰੀਆ ਘੱਟ ਹੋਣ ਕਰਕੇ ਸਾਡਾ ਮੈਨੇਜਮੈਂਟ ਨਹੀਂ ਆ। ਤੁਸੀਂ ਦੇਖੋ, ਕੋਈ ਉੱਧਰੋਂ ਟੈਂਪੂ ਵਾੜੀ ਜਾਂਦਾ, ਕੋਈ ਉੱਧਰੋਂ ਟੈਂਪੂ ਵਾੜੀ ਜਾਂਦਾ, ਕੋਈ ਉੱਧਰੋਂ ਟੈਂਪੂ ਵਾੜੀ ਜਾਂਦਾ। ਤੇ ਇਸ ਚੀਜ਼ ਦਾ ਦੇਖੋ, ਗਰਾਊਂਡ ਲੈਵਲ ਤੇ ਜਿੰਨੇ ਵੀ ਸਾਡੇ ਅਫਸਰ ਨੇ ਬਹੁਤ ਮਿਹਨਤੀ ਨੇ, ਪਰ ਸਾਨੂੰ ਕੰਮ ਕਰਨਾ ਪੈਣਾ ਮਿਲ ਕੇ, ਤਾਂ ਹੀ ਸਾਡਾ ਪੰਜਾਬ ਨੰਬਰ 1 ਬਣੂਗਾ, ਲੁਧਿਆਣਾ ਨੰਬਰ 1 ਬਣੂਗਾ। ਮੈਂ ਪਹਿਲਾਂ ਵੀ ਹੁਣ ਐਮਪੀ ਦੇ ਇਲੈਕਸ਼ਨ ਹੋਈ ਸੀ, ਮੈਂ ਕਿਹਾ ਸੀ ਕਿ ਅਸੀਂ ਲੁਧਿਆਣਾ ਨੰਬਰ 1 ਬਣਾਉਣਾ। ਇਹਦੇ ਵਿੱਚ ਸਾਰੇ ਦਾ ਸਹਿਯੋਗ ਆ, ਨਾ ਤਾਂ ਸਿਰਫ ਮੁਲਾਜ਼ਮਾਂ ਦਾ ਵਾ, ਨਾ ਤਾਂ ਸਿਰਫ ਕਿਸੇ ਦਾ, ਸਾਨੂੰ ਆਮ ਜਨਤਾ ਨੂੰ ਵੀ ਰੂਲਸ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰਨਾ ਪੈਣਾ, ਠੀਕ ਹੈ ਜੀ? ਤਾਂ ਕਰਕੇ ਅਸੀਂ ਮਿਲ ਕੇ ਸਾਰੇ ਆਪਾਂ ਇਸ ਚੀਜ਼ ਨੂੰ ਲੁਧਿਆਣਾ ਨੂੰ ਨੰਬਰ 1 ਬਣਾਈਏ ਤੇ ਨੰਬਰ 1 ਦਾ ਸਿੱਟਾ ਲੈ ਕੇ ਚੱਲੀਏ ਅੱਗੇ। ਬਟ ਜਿਹੜੇ ਮਾਨ ਸਰਕਾਰ ਆ, ਬਾਜ਼ ਆ ਜਾਣ, ਮਿਹਨਤ ਦੀ ਕਮਾਈ ਆ ਜਨਤਾ ਦੀ, ਐਵੇਂ ਹਵਾ 'ਚ ਅਨਾਉਂਸਮੈਂਟਾਂ ਨਾ ਕਰਨ। ਤਾਂ ਕਰੋੜਾਂ ਰੁਪਈਆ ਜਿਹੜੇ ਉੱਥੇ ਪੈ ਰਿਹਾ ਆਪਣੇ ਟਿੱਬਾ ਰੋਡ ਤੇ, ਜਿਹੜਾ ਤਾਜਪੁਰ ਰੋਡ ਤੇ, ਉਹਨੂੰ ਕਿਉਂ ਤੁਸੀਂ ਇੰਨਾ ਵੇਸਟ ਕਰ ਰਹੇ ਹੋ? ਬਹੁਤ ਮਿਹਨਤ ਦੀ ਕਮਾਈ ਆ, ਬਹੁਤ ਮਿਹਨਤ ਦੇ ਪੈਸੇ ਆ, ਟੈਕਸ ਪੇਅਰ ਦੇ ਪੈਸੇ। ਉਹਨੂੰ ਤੁਸੀਂ ਜੇ ਕੋਈ ਚੀਜ਼ ਅਨਾਉਂਸਮੈਂਟ ਕਰ ਰਹੇ ਹੋ ਤਾਂ ਗਰਾਊਂਡ ਲੈਵਲ ਤੋਂ ਉਹਨੂੰ ਉਤਾਰੋ, ਗੱਲਾਂ 'ਚ ਨਾ ਉਤਾਰੋ।
ਬਿਲਕੁਲ। ਸੋ ਦੱਸ ਦਈਏ ਕਿ ਟ੍ਰੈਫਿਕ ਦੀ ਸਮੱਸਿਆਵਾਂ ਨੂੰ ਲੈ ਕੇ ਅਗਰ ਲੁਧਿਆਣਾ ਮਹਾਨਗਰ ਦੀ ਗੱਲ ਕਰੀਏ ਤਾਂ ਲੁਧਿਆਣਾ ਮਹਾਨਗਰ ਦੇ ਵਿੱਚ ਆਟੋ ਜਾਂ ਈ ਰਿਕਸ਼ੇ ਜਿਹੜੇ ਨੇ ਉਹਨਾਂ ਦਾ ਤਕਰੀਬਨ ਰੋਜ਼ ਦੇ ਵਿੱਚ ਦੀ ਅਗਰ ਗੱਲ ਕਰੀਏ ਤੇ ਹਰ ਸੜਕ ਦੇ ਉੱਤੇ ਹਜ਼ਾਰਾਂ ਦੀ ਗਿਣਤੀਆਂ ਤੋਂ ਵੱਧ ਜਿਹੜੇ ਨੇ ਆਟੋ ਚੱਲਦੇ ਨੇ। ਪਰ ਟ੍ਰੈਫਿਕ ਦੀ ਸਮੱਸਿਆਵਾਂ ਨਾਲ ਗੱਲ ਕਰੀਏ ਤੇ ਕੀ ਲੱਗਦਾ ਹੈ ਬਾਈ ਜੀ, ਨਾਮ ਕੀ ਹੈ ਤੁਹਾਡਾ?
ਸੁਖਦੇਵ ਸਿੰਘ।
ਅੱਛਾ, ਤੁਹਾਨੂੰ ਪਤਾ ਵਾ ਵੀ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ ਈ ਬੱਸਾਂ ਜਿਹੜੀਆਂ ਚਾਲੂ ਕੀਤੀਆਂ ਜਾਣਗੀਆਂ ਸਰਕਾਰ ਵੱਲੋਂ?
ਉਹ ਲੋਕ ਕਰ ਦੇਣਗੇ ਬੱਸਾਂ ਨਾਲ, ਉਹਨਾਂ ਕੀ ਫਰਕ ਪੈਣਾ? ਬੱਸਾਂ ਅੱਗੇ ਬੈਟਰੀ ਵਾਲੀਆਂ ਗੱਡੀਆਂ ਵੀ ਤਾਂ ਚਾਲੂ ਕੀਤੀਆਂ ਹੀ ਆ। ਬੱਸਾਂ ਦਾ ਕੀ ਲੋਕਾਂ ਨੂੰ ਫਰਕ ਪੈਣਾ? ਆਟੋ ਵਾਲਿਆਂ ਨੂੰ ਫਰਕ ਪੈਣਾ, ਬੱਸਾਂ ਨੂੰ। ਗੌਰਮੈਂਟ ਨੂੰ ਕਾਹਦਾ ਫਰਕ ਪੈਣਾ? ਗੌਰਮੈਂਟ ਦੀ ਤਾਂ ਕਮਾਈ ਵੱਧਦੀ ਆ।
ਤੇ ਜਿਹੜੀਆਂ ਬੱਸਾਂ ਚਾਲੂ ਕਰ ਰਹੇ ਨੇ, ਉਹ ਲੋਕਾਂ ਦੇ ਸੁਵਿਧਾ ਵਾਸਤੇ ਚਾਲੂ ਕਰ ਰਹੇ ਨੇ।
ਉਹ ਲੋਕ ਇਹਦੇ ਵਿੱਚ ਕੀ ਲੋਕਾਂ ਨੂੰ ਤੰਗੀ, ਬੱਸਾਂ ਕੋਈ ਜ਼ਿਆਦਾ ਹੀ ਸੁਵਿਧਾ ਮਿਲ, ਇਹਦੇ ਵਿੱਚ ਲੋਕ ਤੰਗ ਲੰਘ ਬੈਠਦੇ ਸੀ। ਪਹਿਲਾਂ ਤਾਂ ਇਹੀ ਚੱਲਦੀਆਂ, ਪਹਿਲਾਂ ਬੱਸਾਂ ਚੱਲਦੀਆਂ ਸੀ ਬੈਟਰੀ ਵਾਲੀਆਂ।
ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਸੜਕਾਂ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਟੋ ਹੁੰਦੇ ਆ, ਜਿਸ ਕਰਕੇ ਕਾਫੀ ਟ੍ਰੈਫਿਕ ਜਾਮ ਹੁੰਦਾ ਹੈ, ਟ੍ਰੈਫਿਕ ਦੇ ਵਿੱਚ ਸਮੱਸਿਆਵਾਂ ਖੜੀਆਂ ਹੁੰਦੀਆਂ।
ਇਹ ਸਮੱਸਿਆ ਉਹਨਾਂ ਦੀ ਆਹ ਜਿਹੜੀਆਂ ਬੈਟਰੀ ਵਾਲੀਆਂ ਗੱਡੀਆਂ ਇੰਨੀਆਂ ਕਰੋੜਾਂ ਦੇ ਹਿਸਾਬ ਨਾਲ ਗਈਆਂ, ਇਹਨਾਂ ਦੇ ਕਰਕੇ ਕੋਈ ਟ੍ਰੈਫਿਕ ਨਹੀਂ। ਇਹ ਬੈਟਰੀਆਂ ਕਰਕੇ ਉਹ ਜਿਹੜੀਆਂ ਬੱਸਾਂ ਨੂੰ ਉਹਨਾਂ ਦੇ ਕਰਕੇ ਕੋਈ ਨਹੀਂ ਟ੍ਰੈਫਿਕ ਹੋਊਗੀ। ਬੱਸਾਂ ਉੱਪਰ ਚੱਲਣੀਆਂ, ਚੱਲਣੀਆਂ ਤਾਂ ਰੋਡ 'ਤੇ ਹੀ ਆ।
ਕੀ ਚਾਹੁੰਦੇ ਕੀ ਹੋ ਤੁਸੀਂ?
ਉਹ ਚਾਹੁੰਦੇ ਕਿ ਲੋਕਾਂ ਨੇ ਨਾ ਕਹਿੰਦੇ ਵੀ ਜਿਹੜਾ ਆਟੋ ਵਾਲੇ ਗਰੀਬ ਬੰਦੇ ਮਿਹਨਤ ਕਰਕੇ ਕਰਦੇ, ਕਮਾਈ ਕਰਦੇ ਨਾ, ਰੋਟੀ ਖਾਂਦੇ ਆ, ਇਹ ਮਿਹਨਤ ਨਾ ਕਰਨਾ ਕਿ ਇਹ ਜਾਣੀ ਕਿ।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਟ੍ਰੈਫਿਕ ਦੀ ਅਗਰ ਗੱਲ ਕਰੀਏ ਤਾਂ ਟ੍ਰੈਫਿਕ ਦੇਖ ਸਕਦੇ ਹੋ ਕਿ ਲੁਧਿਆਣਾ ਮਹਾਨਗਰ ਦੇ ਵਿੱਚ ਖੜੇ ਆ, ਜਿੱਥੇ ਟ੍ਰੈਫਿਕ ਦੇ ਵਿੱਚ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਹੈ। ਸੋ ਟ੍ਰੈਫਿਕ ਦੀ ਸਮੱਸਿਆਵਾਂ ਨੂੰ ਲੈ ਕੇ ਅਗਰ ਪੰਜਾਬ ਦੀ ਗੱਲ ਕਰੀਏ ਤਾਂ ਸਰਕਾਰ ਵੱਲੋਂ ਤਾਂ ਉਹਨਾਂ ਵੱਲੋਂ 347 ਈ ਬੱਸਾਂ ਜਿਹੜੀਆਂ ਉਹ ਲਾਗੂ ਕੀਤੀਆਂ ਜਾਣਗੀਆਂ। ਸੋ ਲੁਧਿਆਣਾ ਸ਼ਹਿਰ ਦੇ ਵਿੱਚ ਜਿਹਦੇ ਵਿੱਚ ਚਾਲੂ ਕੀਤੀਆਂ ਜਾਣਗੀਆਂ ਬੱਸਾਂ। ਪਰ ਕੀ ਕਹਿ ਕੀ ਰਹੇ ਸੀਗੇ ਤੁਸੀਂ? ਜਿੱਦਾਂ ਹੁਣ ਐਂਬੂਲੈਂਸ ਆਈ ਤੇ ਇੱਥੇ ਪੂਰਾ ਭਰਿਆ ਹੁੰਦਾ ਆਟੋ ਨਾਲ, ਤੇ ਕਿਤੇ ਨਾ ਕਿਤੇ ਟ੍ਰੈਫਿਕ ਪੂਰੀ ਜਾਮ ਹੁੰਦੀ ਹੈ ਤੇ ਬੱਸਾਂ ਦੇ ਵਿੱਚ ਉਹ ਐਂਬੂਲੈਂਸ ਨੂੰ ਦਿੱਕਤ ਨਹੀਂ ਆਉਂਦੀ?
ਐਂਬੂਲੈਂਸ ਆਟੋ ਨਾਲ ਹੀ ਹੁੰਦੀ ਆ ਦਿੱਕਤ। ਹੁਣ ਆਟੋ ਦਾ ਕੋਈ ਇੰਨੀ ਕਾਰਾਂ ਹੀ ਖੜੀਆਂ ਸੀਗੀਆਂ, ਆਟੋ ਹੈਗਾ ਸੀ ਕੋਈ ਤੇ ਕੋਈ ਆਟੋ ਸੀਗਾ ਤੁਸੀਂ ਦੇਖਿਆ ਹੀ ਨਹੀਂ, ਜਿਹਦੇ ਖੜੇ ਕਾਰਾਂ ਹੀ ਸੀਗੀਆਂ ਖੜੀਆਂ। ਕਾਰਾਂ ਨਾਲ ਜਾਣੀ ਕਿ ਆਟੋ ਵਾਲਾ ਇੱਕ ਖੜ ਗਿਆ, ਉਹਦੀ ਵਜ੍ਹਾ ਨਾਲ ਵੀ ਟ੍ਰੈਫਿਕ ਬਣ ਜਾਣੀ ਆਟੋ ਇੰਨਾ ਕੀ ਕਾਰਾਂ ਵਾਲਿਆਂ ਨਾਲ ਜਾਂ ਬੱਸਾਂ ਵਾਲਿਆਂ ਨਾਲ। ਇੱਥੇ ਆਟੋ ਵਾਲੇ ਖੜੇ ਹੁੰਦੇ ਆ ਦੋ, ਉਹ ਬੱਸਾਂ ਦਾ ਉੱਥੇ ਤੱਕ ਇੱਥੇ ਤੱਕ ਲਾਈਨ ਲੱਗ ਜਾਂਦੀ, ਉਹ ਬੱਸਾਂ ਵਾਲੇ ਲੰਘਣ ਦਿੰਦੇ ਜਾਮ ਬੱਸਾਂ ਵਾਲਿਆਂ ਦਾ ਤੇ ਫੜੇ ਜਾਂਦੇ ਆਟੋ ਵਾਲੇ।
ਬਿਲਕੁਲ, ਸੋ ਅਗਰ ਟ੍ਰੈਫਿਕ ਦੀ ਗੱਲ ਕਰੀਏ ਤਾਂ ਸਰ ਕੀ ਲੱਗਦਾ, ਟ੍ਰੈਫਿਕ ਕਾਫੀ ਜਾਮ ਹੋ ਜਾਂਦਾ ਹੈ, ਟ੍ਰੈਫਿਕ ਦੇ ਵਿੱਚ ਸਮੱਸਿਆਵਾਂ ਕਾਫੀ ਖੜੀ ਹੋ ਜਾਂਦੀਆਂ?
ਟ੍ਰੈਫਿਕ ਜਾਮ ਦਾ ਯਾਰ ਕੋਈ ਨਹੀਂ ਹੈਗਾ, ਟ੍ਰੈਫਿਕ ਜਾਮ ਦਾ ਇਹ ਵੀ ਮਾੜਾ ਮੋਟਾ ਆਟੋ ਆਟੋ ਭਜਾ ਦਈਦੇ ਆ ਬਸ।
ਪਰ ਜਿੱਦਾਂ ਹੁਣੀ ਐਂਬੂਲੈਂਸ ਆਈ ਸੀ ਤੇ ਆਟੋ ਖੜੇ ਹੋ ਜਾਂਦੇ ਆ ਸਾਰੇ ਕਾਫੀ।
ਇਹ ਗੱਲ ਪਤਾ ਕੀ, ਹੁਣ ਦੇਖੋ ਆਟੋ ਸਾਰੇ ਭਜਾ ਰਹੇ ਆ, ਇਹਨਾਂ ਦਾ ਚਲਾਨ ਵੀ ਕਰ ਰਹੇ ਆ ਆਟੋਆਂ ਦੇ। ਤੁਹਾਡੇ ਸਾਹਮਣੇ ਆਟੋ ਦੇ ਚਲਾਨ ਵੀ ਅਸੀਂ ਕਰ ਰਹੇ ਆ ਰੋਜ਼, 5-5, 10-10 ਚਲਾਨ ਕਰ ਰਹੇ ਆ ਰੋਜ਼। ਹੁਣ ਇਹ ਈ ਰਿਕਸ਼ੇ ਹੋ ਹੀ ਵੱਧ ਗਏ ਆ, ਕਿਉਂ ਭਜਾ ਵੀ ਰਹੇ ਆ ਇਹਨਾਂ ਨੂੰ, ਇਹਨਾਂ ਦੇ ਚਲਾਨ ਵੀ ਕਰ ਰਹੇ ਆ ਇਹਨਾਂ ਦੇ।
ਠੀਕ ਹੈ ਜੀ,
ਓਕੇ।
ਸਮੱਸਿਆਵਾਂ ਨੂੰ ਦੇਖਦੇ ਹੋਏ ਜਾਂ ਪੋਲੀਟੀਸ਼ੀਅਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਜਦੋਂ ਇਲੈਕਸ਼ਨ ਆਉਂਦੇ ਨੇ ਤਾਂ ਸਰਕਾਰਾਂ ਵੱਲੋਂ ਵੀ ਜਿਹੜੇ ਵਾਅਦੇ ਕੀਤੇ ਜਾਂਦੇ ਨੇ ਤਾਂ ਪਹਿਲਾ ਮੁੱਦਾ ਜਿਹੜਾ ਹੈ ਟ੍ਰੈਫਿਕ ਦਾ ਹੀ ਚੱਕਿਆ ਜਾਂਦਾ ਹੈ ਕਿ ਟ੍ਰੈਫਿਕ ਸਮੱਸਿਆ ਜਿਹੜੀਆਂ ਹਰ ਸ਼ਹਿਰ ਦੇ ਵਿੱਚ ਵੱਖ-ਵੱਖ ਚੌਕਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ, ਸੋ ਉਹ ਟ੍ਰੈਫਿਕ ਦੀ ਸਮੱਸਿਆ ਜਿਹੜੀਆਂ ਉਹ ਖਤਮ ਕੀਤੀਆਂ ਜਾਣਗੀਆਂ। ਪਰ ਦੇਖਣਾ ਹੋਵੇਗਾ ਕਿ 347 ਬੱਸਾਂ ਜਿਹੜੀਆਂ ਲਾਗੂ ਕੀਤੀਆਂ ਗਈਆਂ ਨੇ ਤਾਂ ਜਿਹਦੇ ਵਿੱਚ ਟ੍ਰੈਫਿਕ ਨੂੰ ਕਿਸ ਤਰੀਕੇ ਉਹਨਾਂ ਵੱਲੋਂ ਜਿਹੜਾ ਦੇਖ ਰੇਖ ਕੀਤਾ ਜਾਊਗਾ। ਸੋ ਟ੍ਰੈਫਿਕ ਦੇ ਵਿੱਚ ਜਿਹੜਾ ਆਟੋਆਂ ਦਾ ਜਾਂ ਜਿਹੜਾ ਵੀ ਟ੍ਰੈਫਿਕ ਕਾਫੀ ਜਾਮ ਹੁੰਦਾ ਹੈ, ਉਹਨੂੰ ਕਿਸ ਤਰੀਕੇ ਦੇਖਿਆ ਜਾਊਗਾ, ਉਹਨੂੰ ਕਿਸ ਤਰੀਕੇ ਘੱਟ ਕੀਤਾ ਜਾਊਗਾ। ਤਾਂ ਨਿਊ ਅਪਡੇਟ ਲੈ ਕੇ ਦੁਬਾਰਾ ਜੁੜੂੰਗਾ ਤੁਹਾਡੇ ਨਾਲ, ਦੇਖਦੇ ਰਹੋ Ludhiana Live. Managing cameraman Sanjay Sethi ਨਾਲ ਧੰਨਵਾਦ।